Rajvir Jawanda ਨੂੰ ਲੈ ਕੇ ਆਈ ਵੱਡੀ ਖਬਰ। ਇੱਕ ਪਾਸੇ ਦੁਨੀਆ ਦੇ ਪੰਜਾਬੀਆਂ ਵੱਲੋਂ ਵੱਡੇ ਪੱਧਰ ਤੇ ਅਰਦਾਸਾਂ ਕੀਤੀਆਂ ਜਾ ਰਹੀਆਂ ਨੇ ਪੰਜਾਬ ਦੇ ਨਾਮੀ ਗ੍ਰਾਮੀ ਮਸ਼ਹੂਰ ਸੱਭਿਆਚਾਰਕ ਗਾਇਕ Rajvir Jawanda ਵਾਸਤੇ, ਕੀ ਉਹਨਾਂ ਦੀਆਂ ਅਰਦਾਸਾਂ ਨੂੰ ਬੂਰ ਪਵੇਗਾ? ਕਿਉਂਕਿ ਬੁਲੇਟਿਨ ਜਾਰੀ ਨਹੀਂ ਕੀਤਾ ਗਿਆ ਮੋਹਾਲੀ ਫੋਰਟਿਸ ਹਸਪੀਟਲਾਂ ਦੇ ਡਾਕਟਰਾਂ ਵੱਲੋਂ। ਕਿਸ ਕੰਡੀਸ਼ਨ ਦੇ ਵਿੱਚ ਨੇ, ਆਖਰਕਾਰ ਕਿਹੜੀ ਜਾਣਕਾਰੀ Rajvir Jawanda ਨੂੰ ਲੈ ਕੇ ਫੋਰਟਿਸ ਹਸਪੀਟਲ ਦੇ ਡਾਕਟਰਾਂ ਵੱਲੋਂ ਛਪਾਈ ਜਾ ਰਹੀ ਹੈ? ਇੱਕ ਪਾਸੇ ਦੁਨੀਆ ਭਰ ਦੇ ਪੰਜਾਬੀ, ਦੁਨੀਆ ਦੇ ਜਿਹੜੇ ਵੀ ਕੋਨੇ ਤੇ ਪੰਜਾਬੀ ਵਸਦੇ ਨੇ, ਜਿਨ੍ਹਾਂ ਨੇ ਵੀ ਸੁਣਿਆ ਕਿ Rajvir Jawanda ਦਾ ਭਿਆਨਕ ਐਕਸੀਡੈਂਟ ਹੋ ਗਿਆ ਹੈ, ਲਾ ਇਲਾਜ ਨੇ, ਮੋਹਾਲੀ ਦੇ ਫੋਰਟਿਸ ਹਸਪੀਟਲ ਦੇ ਵਿੱਚ ਐਡਮਿਟ ਨੇ, Rajvir Jawanda ਦੇ ਲਈ ਅਰਦਾਸ ਕੀਤੀ ਜਾ ਰਹੀ ਹੈ ਉਹਨਾਂ ਦੀ ਮਾਤਾ ਵੱਲੋਂ, ਉਹਨਾਂ ਦੀ ਪਤਨੀ ਵੱਲੋਂ, ਉਹਨਾਂ ਦੇ ਬੱਚਿਆਂ ਵੱਲੋਂ, ਲੇਕਿਨ ਭਾਵੁਕ ਹੋ ਗਏ ਨੇ, ਰੋ ਰਹੇ ਨੇ। ਹਾਲਾਂਕਿ ਝੂਠੇ ਰੂਮਰਸ ਵੀ ਫੈਲਾਏ ਗਏ ਕਿ Rajvir Jawanda ਨੂੰ ਹੋਸ਼ ਆ ਗਈ ਹੈ, ਉਹਨਾਂ ਨੇ ਪੰਦਰਾਂ ਮਿੰਟ ਆਪਣੀ ਮਾਤਾ ਦੇ ਨਾਲ, ਉਹ ਦਸ ਕੁ ਮਿੰਟ ਉਹਨਾਂ ਨੇ ਗੱਲ ਆਪਣੀ ਧਰਮ ਪਤਨੀ ਨਾਲ ਵੀ ਨਹੀਂ ਕੀਤੀ, ਧਰਮ ਪਤਨੀ ਨਾਲ ਕੀਤੀ। ਇਸ ਤਰ੍ਹਾਂ ਦੀਆਂ ਅਫਵਾਹਾਂ ਤੋਂ ਬਚਣ ਦੀ ਲੋੜ ਹੈ, ਕਿਉਂਕਿ ਟੀਆਰਪੀ ਲੈਣ ਵਾਸਤੇ, ਵਿਊ ਲੈਣ ਵਾਸਤੇ ਸਾਡਾ ਆਪਣਾ ਹੀ ਪੱਤਰਕਾਰ ਭਾਈਚਾਰਾ ਖਬਰਾਂ ਨੂੰ ਤੋੜ ਮਰੋੜ ਕੇ ਲੋਕਾਂ ਦੇ ਸਾਹਮਣੇ ਪੇਸ਼ ਕਰ ਰਿਹਾ ਹੈ। ਅਰਦਾਸ ਹੀ ਕਰ ਸਕਦੀ ਹੈ, ਇਹ ਵੀ ਇੱਕ ਸੌ ਇੱਕ ਪਰਸੈਂਟ ਸਹੀ ਹੈ। ਅਰਦਾਸ ਦੇ ਨਾਲ ਚਮਤਕਾਰ ਹੋਵੇਗਾ, ਇਹ ਵੀ ਗੱਲ ਇੱਕ ਸੌ ਇੱਕ ਪਰਸੈਂਟ ਸਹੀ ਹੈ, ਕਿਉਂਕਿ ਜਿੱਥੇ ਡਾਕਟਰ ਆਪਣੇ ਹੱਥ ਖੜੇ ਕਰ ਦਿੰਦੇ ਨੇ, ਜਿੱਥੇ ਦਵਾਈਆਂ ਜਵਾਬ ਦੇ ਜਾਂਦੀਆਂ ਨੇ, ਜਿੱਥੇ ਮਸ਼ੀਨਾਂ ਕੰਮ ਕਰਨਾ ਛੱਡ ਦਿੰਦੀਆਂ ਨੇ, ਉੱਥੇ ਫਿਰ ਰੱਬ ਖੁਦਾ ਖੁਦ ਕੰਮ ਕਰਦਾ ਹੈ, ਕਿਉਂਕਿ ਡਾਕਟਰਾਂ ਨੇ ਸਿਰਫ ਇਲਾਜ ਕਰਨਾ ਹੁੰਦਾ ਹੈ, ਠੀਕ ਕਰਨ ਵਾਲਾ ਉਹ ਖੁਦਾ ਹੈ, ਉਹ ਰੱਬ ਹੈ, ਇਸ ਤੋਂ ਇਲਾਵਾ ਹੋਰ ਕੁਝ ਨਹੀਂ। ਵੱਡੇ ਪੱਧਰ ਤੇ ਦੁਨੀਆ ਭਰ ਦੇ ਪੰਜਾਬੀਆਂ ਵੱਲੋਂ ਅਰਦਾਸਾਂ ਕੀਤੀਆਂ ਜਾ ਰਹੀਆਂ ਨੇ। ਜੇ ਗੱਲ ਕਰੀਏ ਉਹਨਾਂ ਦੇ ਦਿਮਾਗ ਦੀ, Rajvir Jawanda ਦੇ ਦਿਮਾਗ ਦੀ, Rajvir Jawanda ਦਾ ਦਿਮਾਗ ਸੌ ਪਰਸੈਂਟ ਕੰਮ ਨਹੀਂ ਕਰ ਰਿਹਾ। ਇਸ ਕਰਕੇ ਮੋਹਾਲੀ ਫੋਰਟਿਸ ਦੇ ਡਾਕਟਰ ਜਿਹੜੇ ਨੇ, ਉਹ ਨਾ ਤਾਂ ਦਿਮਾਗ ਦਾ ਆਪਰੇਸ਼ਨ ਕਰ ਰਹੇ ਨੇ, ਯਾਨੀ ਕਿ ਸਿਰ ਦਾ ਆਪਰੇਸ਼ਨ ਕਰ ਰਹੇ ਨੇ, ਨਾ ਉਹ ਕਰ ਰਹੇ ਨੇ ਰੀੜ੍ਹ ਦੀ ਹੱਡੀ ਦਾ ਆਪਰੇਸ਼ਨ, ਕਿਉਂਕਿ ਦੋ ਸਭ ਤੋਂ ਵੱਡੀਆਂ ਅਤੇ ਘਾਤਕ ਸੱਟਾਂ ਲੱਗੀਆਂ ਨੇ। ਪਹਿਲੀ ਸੱਟ ਉਹਨਾਂ ਦੇ ਸਿਰ ਤੇ, ਦੂਸਰੀ ਸੱਟ ਉਹਨਾਂ ਦੀ ਰੀੜ੍ਹ ਦੀ ਹੱਡੀ ਤੇ, ਜਿਹੜੀਆਂ ਕਿ ਕਾਫੀ ਗੰਭੀਰ ਸੱਟਾਂ ਨੇ।
ਫਿਰ ਚਾਰ ਲਾਈਫ ਸਪੋਰਟਸ ਮਸ਼ੀਨਾਂ ਤੇ ਚੱਲ ਰਹੇ ਨੇ, ਵੈਂਟੀਲੇਟਰ ਤੇ ਨੇ, ਦਿਲ ਨੂੰ ਚਲਾਉਣ ਲਈ ਨਾਲਾਂ ਨਾਲ ਪਾਈਪਾਂ ਦੇ ਰਾਹੀਂ ਦਵਾਈਆਂ ਦਿੱਤੀਆਂ ਜਾ ਰਹੀਆਂ ਨੇ। ਹੱਥਾਂ ਦੀ ਮੂਵਮੈਂਟ ਨਹੀਂ ਹੋ ਰਹੀ, ਅੱਖਾਂ ਉਹਨਾਂ ਦੀਆਂ ਖੁੱਲ੍ਹ ਨਹੀਂ ਰਹੀਆਂ, ਸਰੀਰ ਉਹਨਾਂ ਦਾ ਸੁੱਕਣਾ ਸ਼ੁਰੂ ਹੋ ਗਿਆ ਹੈ, ਯਾਨੀ ਕਿ ਬਾਡੀ ਦੇ ਵਿੱਚ ਆਕਸੀਜਨ ਦਾ ਆਦਾਨ ਪ੍ਰਦਾਨ ਨਹੀਂ ਹੋ ਰਿਹਾ, ਜਿਸ ਤਰ੍ਹਾਂ ਇੱਕ ਨਾਰਮਲ ਵਿਅਕਤੀ ਦੇ ਸਰੀਰ ਦੇ ਵਿੱਚ ਆਕਸੀਜਨ ਦਾ ਆਦਾਨ ਪ੍ਰਦਾਨ ਹੁੰਦਾ ਹੈ। ਪਰਿਵਾਰ ਦਾ ਵੀ ਰੋ ਰੋ ਕੇ ਬੁਰਾ ਹਾਲ ਹੈ, ਫੈਨਸ ਦਾ ਵੀ ਰੋ ਰੋ ਕੇ ਬੁਰਾ ਹਾਲ ਹੈ, ਚਾਹਣ ਵਾਲਿਆਂ ਦਾ ਵੀ ਰੋ ਰੋ ਕੇ ਬੁਰਾ ਬੁਰਾ ਹਾਲ ਹੈ। ਲਗਾਤਾਰ ਅਰਦਾਸਾਂ ਕੀਤੀਆਂ ਜਾ ਰਹੀਆਂ ਨੇ। ਇੱਥੋਂ ਤੱਕ ਵੀ ਖਬਰਾਂ ਆ ਰਹੀਆਂ ਨੇ ਕਿ ਮੋਹਾਲੀ ਡਾਕਟਰਾਂ ਨੇ ਆਪਣੇ ਹੱਥ ਖੜ੍ਹੇ ਕਰ ਦਿੱਤੇ ਨੇ। ਪੀਜੀਆਈ ਦੇ ਵਿੱਚ ਹੋ ਸਕਦਾ ਹੈ ਕਿ ਉਸ ਨੂੰ ਕੁਝ ਘੰਟਿਆਂ ਬਾਅਦ ਰੈਫਰ ਕੀਤਾ ਜਾਵੇ। ਹਾਲਾਂਕਿ ਪੀਜੀ ਵਾਲਿਆਂ ਵਾਸਤੇ ਵੀ ਇਹ ਬੜੀ ਵੱਡੀ ਚੁਣੌਤੀ ਹੋਵੇਗੀ Rajvir Jawanda ਦਾ ਇਲਾਜ ਕਰਨਾ, Rajvir Jawanda ਦਾ ਟ੍ਰੀਟਮੈਂਟ ਕਰਨਾ, ਕਿਉਂਕਿ ਮੋਹਾਲੀ ਫੋਰਟਿਸ ਦੇ ਡਾਕਟਰ ਵੀ ਬੜੇ ਮਾਹਿਰ ਨੇ, ਕਿਉਂਕਿ ਖੁਦ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਆਈਸੋਲੇਟਡ ਰਹੇ। ਹਾਲਾਂਕਿ ਪੀਜੀਆਈ ਦੇ ਡਾਕਟਰ ਵੀ ਬੜੇ ਜਿਹੜੇ ਨੇ ਉਹ ਮੰਨੇ ਅਤੇ ਪਰਮੰਨੇ ਨੇ, ਡਿਗਰੀ ਹੋਲਡਰ ਨੇ, ਸਿਆਣੇ ਨੇ, ਸੂਝਵਾਨ ਨੇ, ਲੇਕਿਨ ਸੂਤਰਾਂ ਦੇ ਹਵਾਲੇ ਤੋਂ ਖਬਰਾਂ ਆ ਰਹੀਆਂ ਨੇ ਕਿ ਪੀਜੀਆਈ ਦੇ ਡਾਕਟਰਾਂ ਨੇ ਵੀ ਹੱਥ ਖੜ੍ਹੇ ਕਰ ਦਿੱਤੇ ਨੇ ਕਿ ਭਾਈ ਇਹ ਰੋਗ ਹੁਣ ਸਾਡੇ ਵੱਸ ਦਾ ਨਹੀਂ। ਖਬਰਾਂ ਆ ਰਹੀਆਂ ਨੇ ਕਿ ਸਿਰਫ ਅਰਦਾਸ ਹੀ ਚਮਤਕਾਰ ਕਰ ਸਕਦੀ ਹੈ। ਅਰਦਾਸਾਂ ਤੋਂ ਬਿਨਾਂ, ਅਰਦਾਸ ਚਾਹੇ ਉਹ ਦੁਆ ਹੈ, ਚਾਹੇ ਉਹ ਪ੍ਰਾਰਥਨਾ ਹੈ, ਚਾਹੇ ਉਹ ਅਰਦਾਸ ਹੈ, ਚਾਹੇ ਉਹ ਪ੍ਰੇਅਰ ਹੈ, ਇਹ ਤਿੰਨੋਂ ਚਾਰੋਂ ਪੰਜਾਂ ਚੀਜ਼ਾਂ ਇੱਕੋ ਹੀ ਹਨ। ਇਹਨਾਂ ਤੋਂ ਬਿਨਾਂ Rajvir Jawanda ਦੀ ਜ਼ਿੰਦਗੀ ਦੇ ਵਿੱਚ ਚਮਤਕਾਰ ਨਹੀਂ ਹੋ ਸਕਦਾ। ਪੰਜਾਬੀਓ, ਇਹ ਸਮਾਂ ਹੈ ਅਰਦਾਸ ਕਰਨ ਦਾ ਇੱਕ ਵਾਰ ਫੇਰ ਭਾਈ Rajvir Jawanda ਵਾਸਤੇ, ਉਹਦੇ ਪਰਿਵਾਰ ਵਾਸਤੇ, ਉਹਨਾਂ ਦੀ ਪਤਨੀ, ਉਹਨਾਂ ਦੇ ਬੱਚਿਆਂ ਵਾਸਤੇ ਅਤੇ ਜਿਹੜੇ ਲੱਖਾਂ ਲੋਕ ਉਸ ਨੂੰ ਚਾਹੁੰਦੇ ਨੇ। ਅਸੀਂ ਵੀ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਅਰਦਾਸ ਕਰਦੇ ਹਾਂ ਕਿ ਰੱਬ ਉਹਨਾਂ ਨੂੰ ਜਲਦੀ ਤੋਂ ਜਲਦੀ ਠੀਕ ਕਰੇ। ਲੇਕਿਨ ਜਿਸ ਦਿਨ ਦੀਆਂ ਖਬਰਾਂ ਆ ਰਹੀਆਂ ਨੇ, ਸਾਨੂੰ ਵੀ ਟੈਨਸ਼ਨ ਹੈ, ਕਿਉਂਕਿ ਉਹ ਸਾਡਾ ਵੀ ਭਰਾ ਹੈ, ਉਹ ਉਹਨਾਂ ਨੇ ਪੰਜਾਬੀ ਅਤੇ ਪੰਜਾਬੀਅਤ ਮਾਂ ਬੋਲੀ ਦੀ ਸੇਵਾ ਕੀਤੀ ਹੈ। ਇਸ ਕਰਕੇ ਸਾਰੇ ਪੰਜਾਬੀਆਂ ਨੂੰ ਫਿਰ ਦੁਬਾਰਾ ਇਕਜੁੱਟ ਹੋ ਕੇ ਧਰਮ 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 ਨੂੰ ਇੱਕ ਪਾਸੇ ਛੱਡ ਕੇ ਅਰਦਾਸਾਂ ਕਰਨੀਆਂ ਚਾਹੀਦੀਆਂ ਨੇ। Rajvir Jawanda ਜਲਦੀ ਤੋਂ ਜਲਦੀ ਠੀਕ ਹੋਣ, ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰਨ, ਇਹੀ ਸਾਡੀ ਦਿਲ ਦੀ ਇੱਛਾ ਹੈ। ਵੱਖ-ਵੱਖ ਚੈਨਲਾਂ ਵੱਲੋਂ ਵੀ ਵੱਡੇ ਪੱਧਰ ਤੇ Rajvir Jawanda ਦੇ ਲਈ ਅਰਦਾਸਾਂ ਕੀਤੀਆਂ ਜਾ ਰਹੀਆਂ ਨੇ, ਫੋਰਸ ਕੀਤਾ ਜਾ ਰਿਹਾ ਹੈ ਪੂਰੇ ਹੀ ਪੰਜਾਬ ਦੇ ਲੋਕਾਂ ਨੂੰ। ਕੱਲ੍ਹ ਪੰਜਾਬ ਦੇ ਨਾਮੀ ਗ੍ਰਾਮੀ ਗਾਇਕ ਹੰਸਰਾਜ ਪੋਲੀਟੀਸ਼ੀਅਨ ਚਰਨਜੀਤ ਸਿੰਘ ਚੰਨੀ ਪਰਿਵਾਰ ਸਮੇਤ Rajvir Jawanda ਨੂੰ ਮਿਲਣ ਦੇ ਲਈ ਆਏ। ਉਹਨਾਂ ਨੇ ਕਿਹਾ ਕਿ ਅਸੀਂ ਚਾਹੁੰਦੇ ਹਾਂ ਕਿ ਦੁਨੀਆ ਭਰ ਦੇ ਪੰਜਾਬੀਆਂ ਦੇ ਥੋੜ੍ਹੀ ਥੋੜ੍ਹੀ ਜ਼ਿੰਦਗੀ ਘੱਟ ਕਰਕੇ ਉਹ ਜ਼ਿੰਦਗੀ Rajvir Jawanda ਦੀ ਜ਼ਿੰਦਗੀ ਦੇ ਵਿੱਚ ਐਡ ਕੀਤੀ ਜਾਵੇ, ਤਾਂ ਕਿ Rajvir Jawanda ਨੂੰ, ਮਾਂ ਨੂੰ Rajvir Jawanda ਮਿਲੇ, ਪਤਨੀ ਨੂੰ Rajvir Jawanda ਮਿਲੇ, ਬੱਚਿਆਂ ਨੂੰ ਉਹਨਾਂ ਦਾ ਪਿਤਾ ਮਿਲੇ ਅਤੇ ਪੰਜਾਬੀ ਅਤੇ ਪੰਜਾਬੀਅਤ ਨੂੰ ਉਹਨਾਂ ਦਾ ਸੋਹਣਾ ਨੌਜਵਾਨ, ਲੰਮਾ ਉੱਚਾ, ਪੰਜਾਬ ਅਤੇ ਪੰਜਾਬੀਅਤ ਦੀ ਸੇਵਾ ਕਰਨ ਵਾਲਾ ਗਾਇਕ ਮਿਲੇ। ਧੰਨਵਾਦ।